ਮੀਟਿੰਗ ਬੁਲਾਈ ਗਈ ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਵੀ ਜਿਹੜੇ ਇੱਥੇ ਪਹੁੰਚਿਆ ਉਹਨਾਂ ਦਾ ਸਵਾਗਤ ਨੂੰ ਦਰਵਾਦ ਮੇਰੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਬੈਠੇ ਆ ਸਰਪੰਚਵਾਚਾ ਜੀ ਦੇ ਨਾਲ ਸਾਡੇ ਕੌਂਸਲ ਸਾਹਿਬ ਬੈਠੇ ਆ ਦਰਾਹੇ ਦੇ ਪ੍ਰਧਾਨ ਸਾਹਿਬ ਬੈਠੇ ਆ ਜੀਮਨ ਸਾਹਿਬ ਬੈਠੇ ਸਾਰਿਆਂ ਦਾ ਇੱਥੇ ਪਹੁੰਚ ਕੇ ਦਰਵਾਦ ਕਰਦੇ ਅੱਜ ਦਾ ਜੋ ਮਾਮਲਾ ਜਿਹੜੀ ਪਿੱਛੇ ਤੁਸੀਂ ਸਾਡੇ ਬਿਲਡਿੰਗ ਦੇਖ ਰਹੇ ਹੋ ਇੱਕ ਬੜੀ ਗੰਭੀਰ ਗੱਲ ਹੈ ਇਹ ਦਰਾਹੇ ਦੇ ਲੋਕਾਂ ਨੇ ਆਪਣੇ ਟੈਕਸਾਂ ਦੇ ਪਾਈ ਪਾਈ ਜੋੜ ਕੇ ਇੱਕ ਕਮਿਊਨਿਟੀ ਸੈਂਟਰ ਇਸੇ ਬਣਾਇਆ ਸੀ ਕਿ ਗਰੀਬ ਪਰਿਵਾਰ ਉਹ ਆਪਣੇ ਇੱਥੇ ਆਪਣੀਆਂ ਧੀਆਂ ਭੈਣਾਂ ਦੀ شادی ਕਰ ਸਕਣ ਕੋਈ ਵੀ ਛੋਟਾ ਮੋਟਾ ਜਿਹੜਾ ਫੰਕਸ਼ਨ ਆ ਉਹ ਇੱਥੇ ਕਰ ਸਕਦੇ ਕਿਉਂਕਿ ਜੇ ਤੁਸੀਂ ਅੱਜ ਦੇਖੋ ਕਿਸੇ ਮੈਰਿਜ ਪੈਲਸ ਦੇ ਵਿੱਚ ਲੱਖਾਂ ਰੁਪਏ ਲੱਗਦੇ ਆ ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਸੀ ਜਦੋਂ ਸਟਰਗਲ ਕਰ ਰਿਹਾ ਸੀ ਤਾਂ ਉਦੋਂ ਦਰਾਹੇ ਦੇ ਲੋਕ ਮੈਨੂੰ ਇਹ ਕਮਿਊਨਿਟੀ ਸੈਂਟਰ ਲੈ ਕੇ ਆਉਂਦੇ ਸੀ ਦਿਖਾਉਂਦੇ ਸੀ ਇਸ ਕਮਿਊਨਿਟੀ ਸੈਂਟਰ ਦਾ ਦੇਖੋ ਕੀ ਹਾਲ ਬਣਿਆ ਹੋਇਆ ਇੱਥੇ ਚਾਰੇ ਪਾਸੇ ਕਮਿਊਨਿਟੀ ਹਾਲ ਨਹੀਂ ਲੱਗਦਾ ਅਜੇ ਜੰਗਲ ਦਾ ਰੂਪ ਧਾਰ ਰਿਹਾ ਹੋਇਆ ਸਾਨੂੰ ਉਸ ਟਾਈਮ ਨਹੀਂ ਸੀ ਪਤਾ ਕਿ ਅਸਲ ਦੇ ਵਿੱਚ ਕਹਾਣੀ ਕੀ ਆ ਗੱਲ ਕੀ ਆ ਕਮਿਊਨਿਟੀ ਸੈਂਟਰ ਦੀ ਮੇਨਟੇਨੈਂਸ ਕਿਉਂ ਨਹੀਂ ਹੋ ਰਹੀ ਇਹਦੇ ਪਿੱਛੇ ਦੀ ਕਾਰਨ ਕੀ ਆ ਤੇ ਜਦੋਂ ਮਹਾਰਾਜ ਨੇ ਤਾਕਤ ਦਿੱਤੀ ਤੁਸੀਂ ਲੋਕਾਂ ਨੇ ਤਾਕਤ ਦਿੱਤੀ ਜਦੋਂ ਅਸੀਂ ਐਮਐਲਏ ਬਣੇ ਤਾਂ ਤੁਹਾਡੀ ਤਾਕਤ ਦੇ ਸਦਕਾ ਫਿਰ ਇਹ ਅਸੀਂ ਪਤਾ ਕੀਤਾ ਕਿ ਕਮਿਊਨਿਟੀ ਸੈਂਟਰ ਦਾ ਇਹ ਹਾਲ ਕਿਉਂ ਆ ਜਦੋਂ ਸਾਡੇ ਉਹ ਹਾਲ ਧਿਆਨ ਦੇ ਵਿੱਚ ਲਿਆਂਦਾ ਗਿਆ ਤਾਂ ਉਹ ਹਾਲ ਇਹ ਸੀ ਕਿ ਇਸ ਕਮਿਊਨਿਟੀ ਸੈਂਟਰ ਨੂੰ ਉਦੋਂ ਦੇ ਪ੍ਰਧਾਨ ਜਿਹੜਾ ਕਿ 2015 ਤੋਂ ਲੈ ਕੇ 2020 ਤੱਕ ਬੰਤ ਸਿੰਘ ਦੁਬੁਰਜੀ ਇੱਥੇ ਪ੍ਰਧਾਨ ਬਣਿਆ ਸੀ ਨਗਰ ਕੌਂਸਲ ਦਾ ਉਹਨੇ ਆਪਣੇ ਕਿਸੇ ਬੇਨਾਮੀ ਬੰਦੇ ਨੂੰ ਖੜਾ ਕਰਕੇ ਜਿਹਦਾ ਨਾਂ ਸੀ ਅਮਰਜੀਤ ਸਿੰਘ ਪਟਿਆਲੇ ਵਾਲਾ ਅਮਰਜੀਤ ਦਾ ਨਾਂ ਆਧਾਰ ਕਾਰਡ ਲਿਆ ਨਾ ਉਹਦਾ ਕੋਈ ਹੋਰ ਡਾਕੂਮੈਂਟਰੀ ਪ੍ਰੂਫ ਲਿਆ ਨਾਵ ਦੇ ਤੋਂ ਇੱਕ ਪੈਣੀ ਲਈ ਇੱਕ ਪੈਸਾ ਲਿਆ ਉਸ ਤੇ ਨੌ ਦੇ ਉੱਤੇ 3 ਸਾਲ ਦਾ ਨਗਰ ਕੌਂਸਲ ਦੇ ਵੱਲੋਂ ਐਗਰੀਮੈਂਟ ਕਰ ਦਿੱਤਾ ਗਿਆ 1617 ਤੋਂ ਲੈ ਕੇ 31520 ਤੱਕ ਇਹ ਗੱਲ ਜਦੋਂ ਸਾਡੇ ਧਿਆਨ ਚ ਆਈ ਬੇ ਇੱਕ ਫਰਜੀ ਬੰਦੇ ਦੇ ਨਾਂ ਤੇ ਇੱਕ ਐਗਰੀਮੈਂਟ ਕੀਤਾ ਗਿਆ ਨਗਰ ਕੌਂਸਲ ਦੇ ਉਦੋਂ ਦੇ ਪ੍ਰਧਾਨ ਨੇ ਕਿਉਂਕਿ ਇੱਕ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਕਾਉਂਸਲਰ ਕੋਈ ਸੀਗਾ ਕੁਲਜੀਤ ਸਿੰਘ ਵਿੱਕੀ ਉਹਦਾ ਇਹ ਨੇੜੇਲਾ ਰਿਸ਼ਤੇਦਾਰ ਹੈ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਈ ਜੋ ਅਸੀਂ ਆਪਣੀ ਤਫਤੀਸ਼ ਕੀਤੀ ਪਰ ਅਸੀਂ ਇਸ ਤਫਤੀਸ਼ ਨੂੰ ਆਪਣੇ ਤੌਰ ਤੇ ਕਰ ਲਈ ਉਹਨੂੰ ਉੱਚ ਅਧਿਕਾਰੀਆਂ ਤੱਕ ਇੱਕ ਸਾਰੇ ਜਿੰਨੇ ਸਾਡੇ ਕੌਂਸਲਰ ਸੀ ਸਾਡੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੀ ਉਹਨਾਂ ਵੱਲੋਂ ਅਸੀਂ ਇੱਕ ਰੈਗੂਲੇਸ਼ਨ ਪਾ ਕੇ ਮਾਨਯੋਗ ਐਸਐਸਪੀ ਨੂੰ ਅਸੀਂ ਕੰਪਲੇਂਟ ਕੀਤੀ ਕਿ ਇੱਥੇ ਇੱਕ ਕਪੜਾ ਹੋਇਆ ਜਿਹੜਾ ਕਿ 58 ਲੱਖ ਰੁਪਏ ਦਾ ਕਪੜਾ 58 ਲੱਖ ਰੁਪਏ ਦਾ ਕਪੜਾ ਕੀ ਹੈ ਕਿ ਇੱਕ ਤਾਂ ਇੱਕ ਪੈਨੀ ਤੁਸੀਂ ਨਾ ਕਰਾਇਆ ਦਿੱਤਾ ਨਾ ਕੋਈ ਟੈਕਸ ਦਿੱਤਾ ਔਰ ਇਵਨ ਇਥੋਂ ਦਾ ਜਿੰਨਾ ਵੀ ਇਕੁਪਮੈਂਟ ਸੀ ਸਾਰਾ ਚੋਰੀ ਕਰ ਲਿਆ ਏਸੀ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਦਰਵਾਜਿਆਂ ਤੋਂ ਲੈ ਕੇ ਮੇਜ਼ਾਂ ਤੋਂ ਲੈ ਕੇ ਹਰ ਚੀਜ਼ ਇੱਥੇ ਚੋਰੀ ਕਰਕੇ 58 ਲੱਖ ਰੁਪਏ ਦਾ ਇੱਕ ਐਸਟੀਮੇਟ ਬਣਾ ਕੇ ਅਸੀਂ ਐਸਐਸਪੀ ਮਾਨਯੋਗ ਐਸਐਸਪੀ ਨੂੰ ਕੰਪਲੇਂਟ ਕੀਤੀ ਕਿ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਐਫ ਆਈ ਆਰ ਦਰਜ ਕੀਤੀ ਜਾਵੇ ਉਸ ਉਹਦੇ ਵਿੱਚ ਅਸੀਂ ਨੋ ਪ੍ਰੋਪਰ ਨਹੀਂ ਸੀ ਪਾਇਆ ਪਰ ਜਿਵੇਂ ਕਹਦੇ ਆ ਨਾ ਕਿ ਚੋਰ ਦੀ ਦਾੜੀ 'ਚ ਤਣਕਾ ਬੰਤ ਸਿੰਘ ਚੋਰ ਸੀ ਤੇ ਉਹਨੇ ਹਾਈ ਕੋਰਟ ਦੇ ਵਿੱਚ ਇੱਕ ਰਿੱਟ ਪਾ ਦਿੱਤੀ ਆ ਰਿੱਟ ਪਟੀਸ਼ਨ ਉਸਨੇ ਪਾਈ ਕਿ ਇਹ ਮੇਰੇ ਖਿਲਾਫ ਜਿਹੜਾ ਹੈਗਾ ਨਗਰ ਕੌਂਸਲ ਨੇ ਐਮ ਐਲ ਏ ਮਨਵਿੰਦਰ ਸਿੰਘ ਯਾਸਪੁਰਾ ਨੇ ਮੇਰੇ ਖਿਲਾਫ ਇੱਕ ਝੂਠੀ ਰਿਪੋਰਟ ਦਿੱਤੀ ਆ ਕਹਿੰਦੇ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ ਉਹਨੂੰ ਇਹ ਨਹੀਂ ਸੀ ਪਤਾ ਕਿ ਮਨਵਿੰਦਰ ਸਿੰਘ ਗਿਆਸਪਰਾਓ ਸ਼ਕਸ਼ਾ ਜਿਹੜਾ ਕਿ ਹਰਿਆਣੇ ਦੇ 79 ਸਿੱਖਾਂ ਦੀ ਲੜਾਈ ਲੜਦਾ ਪੂਰੀ ਸਟੇਟ ਗਵਰਨਮੈਂਟ ਨੂੰ ਪੂਰੀ ਇੰਡੀਆ ਗਵਰਨਮੈਂਟ ਨੂੰ ਵਕਤ ਪਾਉਣ ਵਾਲਾ ਤੇ ਉਹ ਸੋਚਦਾ ਸੀ ਕਿ ਪਤਾ ਨਹੀਂ ਹਾਈ ਕੋਰਟ ਦੇ ਵਿੱਚ ਪਾ ਕੇ ਮੈਂ ਕੀ ਕਰ ਲੂੰਗਾ ਪਰ ਅੱਜ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਕਿ ਬੰਤ ਸਿੰਘ ਦਬਰਜੀ ਦੇ ਖਿਲਾਫ ਪਰਚਾ ਕੀਤਾ ਜਾਵੇ ਕਿਉਂਕਿ 58 ਲੱਖ ਰੁਪਏ ਦਾ ਗਵਨ ਕੀਤਾ ਇਹਨਾਂ ਸਾਰਿਆਂ ਨੇ ਕੱਲੇ ਬੰਤ ਸਿੰਘ ਜ਼ਬਰਚੀ ਦੇ ਨਹੀਂ ਜੇ ਮੈਂ ਐ ਬਤੌਰ ਐਮਐਲਏ ਇੱਕ ਕੰਪਲੇਂਡ ਕਰਨ ਵਾਲਾ ਜਿਹਨੂੰ ਕਹਦੇ ਕੰਪਲੇਂਡ ਕੀਤੀ ਆ ਕਿ ਭਾਈ 58 ਲੱਖ ਦੀ ਫੋਰਜਰੀ ਹੋਈ ਆ ਮੈਂ ਜਾ ਕੇ ਐਸਐਸਪੀ ਦੇ ਕੰਪਲੇਂਡ ਕੀਤੀ ਤੇ ਬੰਤ ਸਿੰਘ ਜ਼ਬਰਚੀ ਨੇ ਮੈਨੂੰ ਇਸ ਦੇ ਵਿੱਚ ਪਾਰਟੀ ਬਣਾਇਆ ਫਿਰ ਉਦੋਂ ਦਾ ਐਮਐਲਏ ਜਿਹੜਾ ਕਿ ਲਖਵੀਰ ਸਿੰਘ ਲੱਖਾ ਅਸੀਂ ਉਸ ਦਾ ਵੀ ਨੋ ਐਸਐਸਪੀ ਨੂੰ ਦਵਾਂਗੇ ਕਿ ਇਸ 58 ਲੱਖ ਦੀ ਫੋਰਜਰੀ ਦੇ ਵਿੱਚ ਉਸ ਨੂੰ ਵੀ ਸ਼ਾਮਲ ਕੀਤਾ ਜਾਵੇ ਕਿਉਂਕਿ ਉਹ ਇੱਕੋ ਇੱਕ ਪਾਰਟੀ ਦੇ ਜੇ ਉਹ ਕਾਂਗਰਸ ਪਾਰਟੀ ਦਾ ਐਮਐਲਏ ਸੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ ਲਖਵੀਰ ਸਿੰਘ ਲੱਖਾ ਜਿਹੜਾ ਕਿ ਬਾਹੋਮਾਜ ਦੇ ਸ਼ਰਾਬ ਦੀ ਫੈਕਟਰੀ ਚਲਾਉਂਦਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਦਾ ਕੀ کردار ਹੈ ਕੀ ਉਹਨੇ ਇੱਥੇ ਇਹ ਸਾਡੇ ਇਲਾਕੇ ਦੇ ਵਿੱਚ ਕੀਤਾ ਆ ਜਿਹੜਾ ਗਰੀਬਾਂ ਦੇ ਲਈ ਇੱਕ ਕਮਿਊਨਿਟੀ ਹਾਲ ਬਣਿਆ ਸੀ ਜਿਸ ਕਮਿਊਨਿਟੀ ਹਾਲ ਦੇ ਵਿੱਚ ਆਮ ਲੋਕਾਂ ਨੇ ਆਪਣੇ ਪਰਿਵਾਰਾਂ ਦੇ ਵਿਆਹ ਕਰਨੇ ਸੀ ਜਿਸ ਦੇ ਵਿੱਚ ਗਰੀਬ ਲੋਕਾਂ ਨੂੰ ਕੋਈ ਆਸ ਸੀ ਕਿ ਅਸੀਂ ਵੀ ਕਿਸੇ ਪੈਲਸ ਦੇ ਵਿੱਚ ਵਿਆਹ ਕਰ ਸਕੀਏ ਇਹਨਾਂ ਲੋਕਾਂ ਨੇ ਆਪਸੀ ਸਾਣ ਗਾਣ ਦੇ ਨਾਲ ਆਪਸੀ ਮਿਲੀ ਭੁਗਤ ਦੇ ਨਾਲ ਆਪਣੇ ਚਹੇਤਿਆਂ ਨੂੰ ਇਹ ਜਿਹੜਾ ਕਮਿਊਨਿਟੀ ਸੈਂਟਰ ਸੀ ਠੇਕੇ ਤੇ ਦੇ ਕੇ ਨਾ ਉਹਨਾਂ ਤੋਂ ਕੋਈ ਪੈਸਾ ਲਿਆ ਨਾ ਉਹਨਾਂ ਤੋਂ ਕੋਈ ਮੇਨਟੇਨੈਂਸ ਕਰਾਈ ਉਲਟਾ ਇੱਥੋਂ ਦਾ ਸਮਾਨ ਚੋਰੀ ਕਰਕੇ ਉਹ ਸਾਰੇ ਚੋਰ ਲੈ ਗਏ ਜਿਦੇ ਵਿੱਚ ਬਰੰਤ ਸਿੰਘ ਦਬੁਰਜੀ ਮੇਨ ਕਿੰਗਪਿੰਨ ਆ ਇਹ ਹਾਈ ਕੋਰਟ ਦੀ ਜਿਹੜੀ ਪਟੀਸ਼ਨ ਹੈ ਇਹ ਪਟੀਸ਼ਨ ਦੇ ਵਿੱਚ ਲਿਖਿਆ ਹੋਇਆ ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣਾ ਦੇ ਵਿੱਚ ਕਿ ਇਹ ਸਾਰੇ ਕਿੰਗਪਿੰਨ ਨੇ ਅਸੀਂ ਇਸ ਗੱਲ ਦੀ ਤੁਰੰਤ ਇਹਨਾਂ ਸਾਰਿਆਂ ਦੇ ਉੱਤੇ ਐਫਆਈਆਰ ਕਰਾਵਾਂਗੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕਰ ਦਿੱਤੀ ਹੈ ਕਿ ਇਹਨਾਂ ਸਾਰਿਆਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ ਸੋ ਮੈਂ ਦਰਾਹਾ ਵਾਸੀਆਂ ਨੂੰ ਕਹਿਣਾ ਚਾਹੁੰਨਾ ਕਿ ਜਿਹੜੇ ਜਿਹੜੇ ਲੋਕਾਂ ਨੇ ਥੋੜਾ 1 ਰੁਪਿਆ ਵੀ ਖਾਧਾ ਆਮ ਆਦਮੀ ਪਾਰਟੀ ਉਹਨਾਂ ਨੂੰ ਛੱਡੇਗੀ ਨਹੀਂ ਔਰ ਤੁਹਾਡੇ ਜਿਹੜੇ ਖੂਨ ਪਸੀਨੇ ਦੀ ਕਮਾਈ ਆ ਜਿੱਥੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀਆਂ ਹੋਣ ਉਹਨਾਂ ਨੇ ਇਹ ਹਾਈ ਕੋਰਟ ਦੇ ਵਿੱਚ ਪਾ ਕੇ ਇਸ ਕੰਮ ਦੇ ਵੀ ਲੀਬ ਰੁਕਵਾ ਦਿੱਤਾ ਸੀ ਕਿ ਕਿਤੇ ਆਮ ਆਦਮੀ ਪਾਰਟੀ ਇਹਦੀ ਰੀਨੋਵੇਸ਼ਨ ਕਰਵਾ ਕੇ ਲੋਕਾਂ ਦੇ سپੁਰਦ ਨਾ ਕਰ ਦੇਵੇ ਪਰ ਮਾਨਯੋਗ ਹਾਈ ਕੋਰਟ ਨੇ ਸਾਨੂੰ ਨਿਆਅ ਦਿੱਤਾ ਕਿਉਂਕਿ ਅਸੀਂ ਜਾਣਦੇ ਆ ਕਿਵੇਂ ਕੇਸ ਲੜਨੇ ਨੇ ਅਸੀਂ ਜਾਣਦੇ ਆ ਜਿਹੜਾ ਇੱਕ ਹੰਕਾਰੀ ਬਰਜਿੰਦਰ ਸਿੰਘ ਐਸ ਐਚਓ ਸੀ ਉਹਨੂੰ ਜੇਲ੍ਹ ਦੇ ਵਿੱਚ ਪੁਝਵਾਇਆ ਸਾਨੂੰ ਪਤਾ ਕਿ ਹਾਈ ਕੋਰਟ ਦੇ ਵਿੱਚ ਕੇਸ ਕਿਵੇਂ ਲੜਨੇ ਆ ਸੋ ਤੁਹਾਡੀ ਸਾਰਿਆਂ ਦੀ ਜਿੱਤ ਹੋਈ ਆ ਦਰਾਹਾ ਵਾਸੀਆਂ ਦੀ ਜਿੱਤ ਹੋਈ ਆ ਸਾਡੇ ਪੈਲ ਹਲਕੇ ਦੇ ਲੋਕਾਂ ਦੀ ਜਿੱਤ ਹੋਈ ਆ ਇੱਕ ਬਹੁਤ ਵੱਡੀ ਜਿੱਤ ਹੋਈ ਆ ਜਿਹਦੇ ਵਿੱਚ ਕਿ ਇਨਸਾਫ ਮਿਲਿਆ ਸਾਨੂੰ ਨਿਆਂ ਮਿਲਿਆ ਜਿਹੜੇ ਚੋਰ ਲੋਕ ਨੇ ਜਿਨ੍ਹਾਂ ਨੇ ਲੋਕਾਂ ਦਾ ਪੈਸਾ ਖਾਦਾ ਜਿਨ੍ਹਾਂ ਨੇ ਆਪਦੇ ਢਿੱਡ